ਕਿਵੇਂ ਹੋ? ਅੱਜ ਲੱਖਾ ਸਿਧਾਣਾ ਪਹੁੰਚੇ ਸੀ ਤੁਹਾਡੇ ਕੋਲ, ਭਾਨਾ ਸਿੱਧੂ ਵੀ ਪਹੁੰਚੇ ਸੀ, ਕਿ ਵੋਟਾਂ ਪਾਉਂਗੇ?
ਮੈਂ ਕਿਹਾ ਜੀ ਲਾਜ਼ਮੀ ਪਾਵਾਂਗੇ। ਲੱਖੇ ਸਿਧਾਣੇ ਨੂੰ ਵੋਟ ਵੱਧ ਪਊ, ਇਹਨਾਂ ਦੇ ਗੋਡੀ ਲਵਾਉਣੀ ਲਵਾਉਣੀ ਅਸੀਂ। 300 ਪਸ਼ੂ ਮਰ ਗਿਆ ਸਾਡੇ ਪਿੰਡ 'ਚ, ਗੜੇ ਮਾਰੀ 70 70 ਕਿੱਲੇ ਆਪਣੇ, 500 ਕਿੱਲਾ ਗੜੇ ਮਾਰ।
16 ਪਸ਼ੂ ਸਾਡੇ ਮਰ ਗਏ ਜੀ, ਸਾਡੇ ਪਰਿਵਾਰ ਦੇ ਇਕੱਲੇ ਦੇ।
ਸਿੰਘ ਇੱਥੇ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਸਾਡੇ ਅਸੀਂ ਤਾਂ ਹੈਲਥ ਸਿਸਟਮ ਹੀ ਵਧੀਆ ਕਰਤਾ, ਸਿਹਤ ਸਹੂਲਤਾਂ।
ਜਾ ਕੇ ਸਾਡੇ ਵੇਖੋ, ਅਸੀਂ ਪਟਾਏ ਆ ਉੱਥੇ ਟੋਏ ਮਸ਼ੀਨ ਨਾਲ ਆਪ ਜਾ ਕੇ 100-100 ਰੁਪਈਆ ਇਕੱਠਾ ਕਰਕੇ। ਕਿਹੜਾ ਇੱਥੇ ਉਹ ਆਇਆ ਜਿਹੜਾ ਹੁਣ ਦਾ ਗੱਲ ਮਕਾ ਇੱਥੋਂ ਦੇ ਮੁੱਖ ਮੰਤਰੀ ਆ ਜਾਂ ਇੱਥੇ ਆਮ ਪਾਰਟੀ ਦੇ ਜਾਂ ਐਮਐਲਏ ਆ? ਕੋਈ ਨਹੀਂ ਆਇਆ ਇੱਥੇ।
Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹਾਂ, ਜਿੱਥੇ ਅੱਜ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਵੱਲੋਂ ਪਹੁੰਚਿਆ ਹੋਇਆ ਤੇ ਆਪਾਂ ਗੱਲਬਾਤ ਕਰਾਂਗੇ। ਲੋਕ ਮੌਜੂਦ ਨੇ ਇੱਥੇ, ਗੱਲਬਾਤ ਕਰਦੇ ਹਾਂ। ਲੋਕਾਂ ਦੇ ਵਿੱਚ ਪਹੁੰਚੇ ਸੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭਾਨਾ ਸਿੱਧੂ ਤੇ ਲੱਖਾ ਸਿਧਾਣਾ ਆਏ ਸੀ ਤੁਹਾਡੇ ਕੋਲ ਅੱਜ, ਲੋਕ ਸਭਾ ਚੋਣਾਂ ਦਾ ਵੀ ਆਗਾਜ਼ ਹੋਇਆ ਹੋਇਆ, ਕਿਵੇਂ ਲੱਗਦਾ ਤੁਹਾਨੂੰ? ਲੱਖਾ ਸਿਧਾਣਾ ਦੀਆਂ ਗੱਲਾਂ ਤੇ ਕੁਝ ਅਮਲ ਹੋਇਆ?
ਬਹੁਤ ਬਹੁਤ ਠੀਕ ਹੈ ਜੀ, ਬਹੁਤ ਬਹੁਤ ਵਧੀਆ ਗੱਲਾਂ ਕੀਤੀਆਂ ਜੀ।
ਜੀ।
ਗੱਲਾਂ ਕੀਤੀਆਂ।
ਜੀ।
ਬਹੁਤ ਠੀਕ ਗੱਲਾਂ ਕੀਤੀਆਂ।
ਜੀ, ਤਾਂ ਬਠਿੰਡਾ ਸੀਟ ਤੋਂ ਲੋਕ ਲੱਖਾ ਸਿਧਾਣਾ ਨੂੰ ਵੋਟਾਂ ਪਾਉਣਗੇ ਜੀ?
ਹਾਂ, ਪਾਉਣਗੇ, ਪਾਉਣਗੇ, ਜਿੱਤੂਗਾ।
ਕਿਵੇਂ?
ਪਾਉਣਗੇ ਇਹਨੂੰ।
ਪਾਉਣਗੇ ਜੀ।
ਝਾੜੂ ਵਾਲਾ ਕਹਿ ਕੇ ਗਿਆ ਸੋਹਣੇ ਗਿਆ।
ਅੱਛਾ ਜੀ।
ਹਾਂ ਤੇ ਅਕਾਲੀ ਦਲ ਵੀ, ਕਾਂਗਰਸ ਵੀ।
ਕੀ ਗੱਲ ਹੋਈ? ਬੀਬਾ ਹਰਸਿਮਰਤ ਕੌਰ ਵੱਲੋਂ ਵੀ ਲੜਿਆ ਜਾਣਾ ਇਲੈਕਸ਼ਨ, ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਬਠਿੰਡਾ ਲੋਕ ਸਭਾ ਸੀਟ।
ਇਹ ਚੰਗਾ ਯਾਰ ਬੰਦਾ ਲੱਗਿਆ ਇਹਨੂੰ, ਗੱਲਾਂ ਚੰਗੀਆਂ।
ਅੱਛਾ।
ਹਾਂ, ਗੱਲਾਂ।
ਗੱਲਾਂ ਤਾਂ ਚੰਗੀਆਂ ਸੀਐਮ ਭਗਵੰਤ ਮਾਨ ਵੀ ਕਰਿਆ ਕਰਦੇ ਸੀ।
ਹਾਂ, ਵੋਟਾਂ ਇਹਨੂੰ ਪੈਣਗੀਆਂ ਐਤਕੀ।
ਨਹੀਂ, ਸੀਐਮ ਭਗਵੰਤ ਮਾਨ ਵੀ ਚੰਗੀਆਂ ਗੱਲਾਂ ਕਰਦੇ ਸੀ, ਉਹਨੂੰ ਪਾਈਆਂ ਸੀ ਲੋਕਾਂ?
ਪਾਈਆਂ ਜੀ, ਪਾਈਆਂ ਸੀ ਉਹਨੂੰ, ਸਾਰਾ ਨਹੀਂ ਪਾਈਆਂ ਸੀ।
ਠੀਕ ਹੈ।
ਹਾਂ।
ਪਾਉਂਗੇ ਲੋਕਾਂ?
ਇਹਨੂੰ ਪਾਵਾਂਗੇ।
ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ? ਅੱਜ ਲੱਖਾ ਸਿਧਾਣਾ ਪਹੁੰਚੇ ਸੀ ਤੁਹਾਡੇ ਕੋਲ, ਭਾਨਾ ਸਿੱਧੂ ਵੀ ਪਹੁੰਚੇ ਸੀ, ਕਿ ਵੋਟਾਂ ਪਾਉਂਗੇ?
ਮੈਂ ਕਿਹਾ ਜੀ ਲਾਜ਼ਮੀ ਪਾਵਾਂਗੇ।
ਬਠਿੰਡਾ ਹਰਸਿਮਰਤ ਕੌਰ ਦਾ ਗੜ੍ਹ ਮੰਨਿਆ ਜਾਂਦਾ, ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ, ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਖੜੇ ਹੋ ਸਕਦੇ ਨੇ?
ਇੱਥੇ ਜੀ ਤਿੰਨ ਖੁੱਡੀਆਂ, ਜਗਦੇਵ ਸਿੰਘ ਖੁੱਡੀਆਂ।
ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਆ ਆਮ ਆਦਮੀ ਪਾਰਟੀ।
ਆਮ ਪਾਰਟੀ ਦੇ ਸਿਮਰਤ ਕੌਰ, ਲੱਖਾ ਸਿਧਾਣਾ, ਤਿੰਨ ਬੰਦੇ ਉੱਠੇ ਇੱਥੇ।
ਜੀ, ਰਾਜਾ ਵੜਿੰਗ ਜਾਂ ਉਹਨਾਂ ਦੀ ਪਤਨੀ ਵੀ ਉੱਠ ਸਕਦੇ ਨੇ ਕਾਂਗਰਸ ਤੋਂ ਜੀ।
ਚਾਰ ਹੋ ਗਏ।
ਜੀ, ਕਿਵੇਂ ਦਾ ਲੱਗਦਾ ਤੁਹਾਨੂੰ, ਉਹ ਕਿੰਨਾਂ ਨੂੰ ਵੋਟ ਜ਼ਿਆਦਾ ਪੈ ਸਕਦੀ ਹੈ? ਲੱਖੇ ਸਿਧਾਣੇ ਨੂੰ ਪਵੇਗੀ ਜਾਂ?
ਲੱਖੇ ਸਿਧਾਣੇ ਨੂੰ ਪਊ।
ਕੇਰਾਂ ਲੱਖੇ ਸਿਧਾਣੇ ਨੂੰ ਵੋਟ ਵੱਧ ਪਊ, ਇਹਨਾਂ ਦੇ ਗੋਡੀ ਲਵਾਉਣੀ ਲਵਾਉਣੀ ਅਸੀਂ ਸਿਮਰਤ ਕੌਰ ਦੀ ਤਾਂ। ਗੁਰੂ ਗ੍ਰੰਥ ਸਾਹਿਬ ਚੱਕਿਆ ਇਹਨਾਂ ਨੇ ਜਵਾਹਰ ਕਿਆ ਤੋਂ, ਗੁਰੂ ਗ੍ਰੰਥ ਸਾਹਿਬ ਚੱਕ ਕੇ 3 ਮਹੀਨੇ ਨਹਾਉਣ ਵਾਲੇ 'ਚ ਰੱਖਿਆ, ਜਿਹਦੀ ਅਸੀਂ ਤਿੰਨ ਕੋਹ ਪਰੇ ਹੀ ਟੱਪਦੇ ਹਾਂ ਵੀ ਇਹ ਗਲਤ ਨਾ ਕੋਈ ਕੰਮ ਹੋ ਜੇ।
ਇਹਨਾਂ ਨੂੰ ਵੋਟ ਨਹੀਂ ਪੈਂਦੀ ਯਾਰ ਅਕਾਲੀਆਂ ਨੂੰ, ਇਹ ਤੈਨੂੰ ਮੈਂ ਦੱਸਦਾ, ਅਕਾਲੀਆਂ ਨੂੰ ਵੋਟ ਨਹੀਂ ਪੈਂਦੀ।
ਕੀ ਗੱਲ ਹੈ ਬਈ, ਨੌਜਵਾਨ ਹੋ ਤੁਸੀਂ, ਕਿਵੇਂ ਲੱਗਦਾ ਲੱਖੇ ਸਿਧਾਣੇ ਨੂੰ ਵੋਟ ਪਵੇਗੀ?
ਫੁੱਲ ਵੋਟ ਪੈਣੀ ਸਰ, ਫੁੱਲ ਜੀ।
ਅੱਛਾ, ਦਿਓਗੇ ਸਾਥ?
ਫੁੱਲ ਸਰ, ਵੱਧ ਤੋਂ ਵੱਧ ਫੁੱਲ ਸਪੋਰਟ।
ਬਾਈ ਜੀ, ਦਿਓਗੇ ਸਾਥ?
ਹਾਂਜੀ, ਦੇਵਾਂਗੇ ਜੀ, ਹਾਂਜੀ ਦੇਵਾਂਗੇ।
ਅੱਜ ਬਾਈ ਜੀ।
ਪਾਣੀ ਤੇ ਅਸੀਂ ਪਾਣੀ ਕੰਨੀ ਮਰਦੇ ਆ, ਸਾਨੂੰ ਕੱਸੇ ਦਾ ਪਾਣੀ ਨਹੀਂ ਮਿਲਦਾ ਹੈਗਾ।
ਬਾਪੂ ਜੀ, ਸੱਤਾ ਦੇ ਵਿੱਚ ਹੈ ਨਹੀਂ ਨਾ ਲੱਖਾ ਸਿਧਾਣਾ ਹੈਗਾ, ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ, ਆਪਾਂ ਬਠਿੰਡਾ ਸੀਟ ਦੀ ਗੱਲ ਕਰਦੇ ਹਾਂ ਜੀ।
ਬਠਿੰਡਾ ਸੀਟ ਤੋਂ ਮੈਂ ਤੁਹਾਨੂੰ ਦੱਸ ਦਿੰਦਾ, ਲੱਖਾ ਸਿਧਾਣਾ ਪਾਸ ਆ, ਇਸ ਦੀ ਸਿੱਧਾ ਹੀ ਪਾਸ ਆ।
ਅੱਛਾ ਜੀ।
ਠੀਕ ਆ। ਅੱਛਾ, ਦੂਜੀ ਗੱਲ, ਲਾਰੇ ਲੱਪੇ ਲਾ ਕੇ, ਉਹ ਗੱਲ ਸੁਣ ਲਓ ਯਾਰ, ਲਾਰੇ ਲੱਪੇ ਲਾ ਕੇ ਭਗਵੰਤ ਮਾਨ ਉੱਠ ਗਿਆ। ਹਜ਼ਾਰ ਹਜ਼ਾਰ ਰੁਪਈਆ ਮੈਂ ਬੁੜੀਆਂ ਨੂੰ ਦੂੰਗਾ, ਹਜ਼ਾਰ ਹਜ਼ਾਰ ਰੁਪਈਆ ਮੈਂ ਫਲਾਣੇ ਨੂੰ ਦੂੰ, ਧਮਕੇ ਨੂੰ ਪੈਨਸ਼ਨ।
ਅੱਛਾ, ਡੱਕਾ ਨਹੀਂ ਇਹਨੇ ਦਿੱਤਾ, ਨਾ ਅਕਾਲੀਆਂ ਨੇ ਦਿੱਤਾ। ਅਕਾਲੀਆਂ ਨੇ 3 ਮਹੀਨੇ ਗੁਰੂ ਗ੍ਰੰਥ ਸਾਹਿਬ ਚੱਕ ਕੇ ਜਵਾਹਰ ਕਿਆ ਤੋਂ ਤੇ ਬਰਗਾੜੀ ਰੱਖਿਆ, ਨਹਾਉਣ ਵਾਲੇ 'ਚ 3 ਮਹੀਨੇ ਰੱਖੀ ਰੱਖਿਆ। ਉਦੋਂ ਬਾਅਦ ਕੀ ਹੋਇਆ? ਉਦੋਂ ਬਾਅਦ ਇਹਨਾਂ ਨੇ ਪੱਤਰੇ ਪਾੜ ਕੇ ਉਹਦੇ ਤੇ ਗਲੀਆਂ ਨਾਲੀਆਂ ਸਿੱਟੇ, ਦੋ ਬੰਦੇ ਮਾਰਤੇ ਲੰਗਾ ਵਰਤਾਉਂਦੇ, ਇੱਕ ਸਲਾਮਾਂ ਦਾ ਸੀਗਾ, ਇੱਕ ਬਾਈਬਲ ਦਾ ਸੀ।
ਠੀਕ ਹੈ, ਇੱਥੇ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਅੱਜ ਲੱਖਾ ਸਿਧਾਣਾ, ਭਾਨਾ ਸਿੱਧੂ ਪਹੁੰਚੇ ਸੀ, ਕਿਵੇਂ ਲੱਗਦਾ ਬਠਿੰਡਾ ਲੋਕ ਸਭਾ ਸੀਟ ਲੱਖਾ ਸਿਧਾਣਾ ਨੂੰ ਵੋਟ ਪਵੇਗੀ?
ਪਵੇਗੀ, ਜ਼ਰੂਰ ਪਊਗੀ।
ਅੱਛਾ ਜੀ, ਹਰਸਿਮਰਤ ਕੌਰ ਬੀਬਾ ਬਾਦਲਾ ਜਿਹੜੇ ਉਹ ਵੀ ਖੜੇ ਹੋਣਗੇ ਤੇ ਕਾਂਗਰਸ ਵੱਲੋਂ ਵੀ ਖੜਾ ਕੀਤਾ ਜਾਣਾ ਉਮੀਦਵਾਰ, ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਨੂੰ।
ਉਹ 70 ਸਾਲ ਹੋ ਗਏ ਸਾਨੂੰ ਦੇਖੀ ਜਾਂਦੇ ਨੂੰ, ਹੁਣ ਵੇਹਣੇ ਨਵਾਂ ਚਿਹਰਾ ਚੁਣਦੇ ਆ ਕੋਈ। ਆ ਨਸ਼ੇ ਇਹੀ ਰੋਕ ਹੋ ਜੇ ਬਾ ਇਹਨੇ।
ਪਹਿਲਾਂ ਵੀ ਨਵਾਂ ਚਿਹਰਾ ਚੁਣਿਆ ਸੀ, ਨਵੀਂ ਆਮ ਆਦਮੀ ਪਾਰਟੀ ਲੈ ਕੇ ਆਂਦੀ ਸੀ।
ਕੀ ਪਤਾ ਸੀ ਐਂ ਕਰਨਗੇ ਉਹ ਵੀ, ਉਹ ਪਤਾ ਹੀ ਨਹੀਂ ਸੀ ਆਪਾਂ ਨੂੰ।
ਠੀਕ ਹੈ। ਹੁਣ ਲੱਖਾ ਸਿਧਾਣਾ ਤੇ ਵਿਸ਼ਵਾਸ ਕਰਦੇ ਹੋ?
ਕਰਦੇ ਆਂ ਜੀ, ਕਰਦੇ ਆਂ।
ਪਾਓਗੇ ਲੋਕ?
ਹਾਂ, ਪਾਵਾਂਗੇ ਜੀ, ਪਾਵਾਂਗੇ।
ਠੀਕ ਹੈ।
ਹਾਂਜੀ।
ਜੀ ਜੀ, ਹੋਰ ਵੀ ਲੋਕ ਇੱਥੇ ਆਏ ਨੇ, ਪਹੁੰਚੇ ਨੇ, ਗੱਲਬਾਤ ਕਰਦੇ ਆਂ ਵੀ ਲੱਖਾ ਸਿਧਾਣਾ ਨੂੰ ਵੋਟ ਪਾਈ ਜਾਊਗੀ?
ਪਊਗੀ।
ਤਾਂ ਲੋਕ ਇੱਥੇ ਪਹੁੰਚੇ ਹੋਏ ਆ, ਤੁਹਾਨੂੰ ਇਕੱਠ ਦਿਖਾ ਦਿੰਨੇ ਆ ਅਸੀਂ, ਲੋਕਾਂ ਦੇ ਵਿਊ ਜਾਣਾਂਗੇ ਜ਼ਰੂਰ। ਅਸੀਂ ਗੱਲਬਾਤ ਕਰਾਂਗੇ। ਮਾਤਾ, ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ।
ਕਿਵੇਂ ਅੱਜ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਆਏ ਸੀ, ਸੁਣਿਆ ਫਿਰ?
ਠੀਕ ਆ, ਠੀਕ ਆ, ਸੁਣਿਆ।
ਕਿਵੇਂ ਲੱਗਿਆ?
ਵਧੀਆ ਲੱਗਿਆ।
ਵੋਟਾਂ ਪਾਉਂਗੇ ਉਹਨਾਂ ਨੂੰ ਜੀ?
ਪਾਵਾਂਗੇ।
ਤੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਵੋਟਾਂ ਮੰਗਣ ਆਉਣਗੇ ਤੁਹਾਡੇ ਤੋਂ, ਕਾਂਗਰਸੀ ਵੀ ਆਉਣਗੇ।
ਆਉਂਦੇ ਸਾਰੇ ਹੀ ਆਉਂਦੇ ਆ, ਆਉਂਦੇ ਸਾਰੇ ਹੀ ਆਉਣਗੇ ਬਾਈ।
ਪਰ ਕਿਹਨਾਂ ਨੂੰ ਵੋਟ ਪਾਈ ਜਾਵੇਗੀ?
ਵੋਟ ਤਾਂ ਹੁਣ ਆਏ ਆ ਵੀ ਉਦੋਂ ਪਤਾ ਲੱਗੂ ਜਦੋਂ ਪੈਣ ਲੱਗੀਆਂ ਵੋਟਾਂ। ਆਪਾਂ ਸਾਰਿਆਂ ਨੂੰ ਕੇਰਾ ਤਾਂ ਜਵਾਬ ਹੀ ਦੇਣਾ ਬਸ।
ਅੱਛਾ, ਜਵਾਬ ਤੇ ਲੱਖੇ ਸਿਧਾਣੇ ਨੂੰ?
ਸਾਡਾ, ਹਾਂ। ਲੱਖੇ ਸਿਧਾਣੇ ਨੂੰ ਤਾਂ ਪਾ ਦਿਆਂਗੇ।
ਪਾ ਦਿਆਂਗੇ, ਠੀਕ ਹੈ।
ਜੋ ਵੀ ਵਾਅਦਾ ਹੈ, ਸਤਿ ਸ੍ਰੀ ਅਕਾਲ, ਜੋ ਵੀ ਸਾਡਾ ਕੋਈ ਵਾਅਦਾ ਪੂਰਾ ਨਹੀਂ ਕਰ ਰਿਹਾ, ਲਾਰੇ ਲਾ ਕੇ ਸਾਨੂੰ ਚਲੇ ਜਾਂਦੇ ਨੇ, ਸਾਡਾ ਕੋਈ ਵਾਅਦਾ ਨਹੀਂ ਪੂਰਾ ਹੁੰਦਾ।
ਮਾਤਾ, 1000 ਰੁਪਏ ਵਾਲਾ ਵਾਅਦਾ ਹੋ ਗਿਆ, ਕੀਤਾ ਸੀ ਸੀਐਮ ਭਗਵੰਤ?
ਨਹੀਂ ਨਹੀਂ ਜੀ, ਨਹੀਂ, ਉਹ ਨਹੀਂ ਕੀਤਾ।
ਜੇ ਉਹਨਾਂ ਨੇ ਕਹਿਤਾ ਧਾਰਾ ਕਰ ਲਓ ਸਾਡੇ ਨਾਲ, ਹੁਣ 2000 ਦੇ ਦਿਆਂਗੇ, ਫਿਰ ਵੋਟਾਂ ਪਾ ਦੋਗੇ?
ਨਹੀਂ ਪਾਉਂਦੇ ਜੀ।
ਅੱਛਾ ਜੀ।
ਭਲਾ ਭਲਾ ਹੈ, ਸਾਨੂੰ 10,000 ਦੇ ਦੇਣ ਤਾਂ ਵੀ ਨਹੀਂ ਪਾਉਂਦੇ ਉਹਨੂੰ ਵੋਟ ਅਸੀਂ।
ਅੱਛਾ ਜੀ।
ਹਾਂ।
ਅੱਜ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਪਹੁੰਚੇ ਸੀ, ਕਿਵੇਂ ਲੱਖੇ ਸਿਧਾਣੇ ਨੂੰ ਵੋਟ ਪਾਊਗੀ ਇੱਥੋਂ?
ਇੱਥੋਂ ਪਊਗੀ ਜੀ। ਬਹੁਤ ਸੋਹਣੇ ਵਿਚਾਰ ਕੀਤੇ ਨੇ, ਸਾਨੂੰ ਬਹੁਤ ਹੀ ਚੰਗੇ ਲੱਗੇ।
ਤੇ ਵਿਚਾਰ ਕਰਨ ਵਾਸਤੇ ਤਾਂ ਸੀਐਮ ਭਗਵੰਤ ਮਾਨ ਦਾ ਬੰਦਾ ਵੀ ਇੱਥੇ ਪਹੁੰਚੂਗਾ, ਗੁਰਮੀਤ ਖੁੱਡੀਆਂ ਜੀ।
ਕੋਈ ਆਵੇ, ਅਸੀਂ ਕੋਈ ਵਿਚਾਰ ਨਹੀਂ ਕਰਦੇ ਉਹਦੀ ਤੇ ਨਾ ਅਸੀਂ ਕਰੀਏ।
ਅੱਛਾ, ਲੱਖੇ ਸਿਧਾਣੇ ਨੂੰ ਪਾਊਗੀ ਵੋਟ?
ਇਹ ਲੱਖੇ ਸਿਧਾਣੇ ਨੂੰ ਪਾਵਾਂਗੇ ਵੋਟ।
ਠੀਕ ਹੈ, ਨੌਜਵਾਨ ਵੀਰ ਖੜੇ ਨੇ, ਗੱਲਬਾਤ ਕਰਦੇ ਆਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕਿਵੇਂ ਅੱਜ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਪਹੁੰਚੇ ਸੀ ਅੱਜ?
ਹਾਂਜੀ ਹਾਂਜੀ, ਉੱਥੇ ਇਕੱਠ ਹੋਇਆ, ਬਹੁਤ ਜਣੇ ਆਏ ਉਹਨੂੰ ਦੇਖਣ ਵਾਸਤੇ ਤੇ ਉਹਦੀਆਂ ਗੱਲਾਂ ਸੁਣੀਆਂ ਤੇ ਉਹਦੀਆਂ ਗੱਲਾਂ ਤੇ ਸਾਰੇ ਅਮਲ ਕਰਨਗੇ ਹੁਣ।
ਠੀਕ ਹੈ।
ਹਾਂਜੀ।
ਅਮਲ ਤਾਂ ਇੱਥੇ ਹੋਰ ਪਾਰਟੀਆਂ ਦੇ ਬੰਦੇ ਵੀ ਪਹੁੰਚਣਗੇ ਉੱਥੇ, ਉਹਨਾਂ ਤੇ ਵੀ ਕੀਤਾ ਜਾਣਾ?
ਉਹਨਾਂ ਤੇ ਜੀ ਹੁਣ ਉਹਨਾਂ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ ਕੁਛ, ਪਰ
ਲੱਖੇ ਸਿਧਾਣੇ ਨੂੰ ਕਿਵੇਂ ਲੱਗਦਾ, ਵੋਟ ਪੈ ਜੂਗੀ ਬਠਿੰਡਾ ਸੀਟ ਤੋਂ?
ਹਾਂਜੀ ਹਾਂਜੀ, ਪਊਗੀ। ਬਹੁਤ ਉਹਨਾਂ ਪਹਿਲਾਂ ਵੀ ਲੋਕ ਬਹੁਤ ਆ ਤੇ ਹੁਣ ਵੀ ਨਵੇਂ ਜੁੜੇ ਹੋਏ ਆ।
ਠੀਕ।
ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਅੱਜ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਤੁਹਾਡੇ ਪਿੰਡ ਪਹੁੰਚੇ ਸੀ?
ਪਹੁੰਚੇ ਸੀਗੇ।
ਗਿਣਤੀ ਦੇ ਵਿੱਚ ਇਕੱਠ ਵੀ ਹੋਇਆ ਸੀ। ਕਿਵੇਂ ਲੱਗਦਾ ਬਠਿੰਡਾ ਲੋਕ ਸਭਾ ਸੀਟ ਤੋਂ?
ਬਹੁਤ ਵਧੀਆ ਜੀ, ਹਾਂਜੀ, ਬਹੁਤ ਵਧੀਆ।
ਕਿਵੇਂ ਦੇ ਵਿਚਾਰ ਲੱਗੇ ਲੱਖਾ ਸਿਧਾਣਾ?
ਬਹੁਤ ਵਧੀਆ ਲੱਗੇ ਸਾਨੂੰ ਤਾਂ।
ਤਾਂ ਬਾਪੂ ਜੀ, ਲੋਕ ਸਭਾ ਸੀਟ ਦੀ ਗੱਲ ਕਰੀਏ, ਬੀਬਾ ਹਰਸਿਮਰਤ ਕੌਰ ਬਾਦਲ ਵੀ ਖੜੇ ਨੇ, ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਤੋਂ, ਰਾਜਾ ਵੜਿੰਗ ਕਾਂਗਰਸ ਤੋਂ ਖੜ ਸਕਦੇ ਨੇ ਤੇ ਲੱਖਾ ਸਿਧਾਣਾ ਵੱਲੋਂ ਵੀ ਐਲਾਨ ਕੀਤਾ ਗਿਆ। ਕਿਵੇਂ ਦਾ ਲੱਗਦਾ, ਇਹਨਾਂ ਨੂੰ ਵੋਟ ਜ਼ਿਆਦਾ ਪੈ ਸਕਦੀ?
ਇਹਨਾਂ ਨੂੰ ਪਊ ਜੀ। ਹਾਂਜੀ ਹਾਂ, ਇਹਨਾਂ ਨੇ ਸਾਰਾ ਖਾ ਲਿਆ ਦੂਜਿਆਂ ਦਾ ਜੀ।
ਅੱਛਾ ਜੀ।
ਹਾਂ, ਹਰੇਕ ਢਿੱਡ ਭਰ ਕੇ ਤੁਰ ਗਏ ਆ, ਲੁੱਟ ਕੇ ਖਾ ਗਏ ਜੀ। ਆਹ ਇਹ ਤੋਂ ਬੁਲਾ ਲਓ ਹੁਣ ਇਹਨਾਂ ਕਾ। ਹਾਂ।
ਜਗਸੀਰ ਸਿੰਘ ਮਾਸਟਰ ਆਪਣੇ ਆਮ ਪਾਰਟੀ ਜਿੱਤਿਆ। 300 ਪਸ਼ੂ ਮਰ ਗਿਆ ਸਾਡੇ ਪਿੰਡ 'ਚ ਗੜੇ ਮਾਰੀ, 70 70 ਕਿੱਲੇ ਆਪਣੇ, 500 ਕਿੱਲਾ ਗੜੇ ਮਰ ਗਏ।
ਕਿਉਂ ਬਾਪੂ ਜੀ, ਪਸ਼ੂ ਮਰ ਗਏ ਜੀ?
ਦੇਖੋ ਜੀ, ਇੱਥੋਂ ਘੱਟੋ ਘੱਟ ਸਾਡਾ ਪਰਿਵਾਰ ਹੈ, ਨੱਥਾ ਸਿਉਂ ਦਾ ਪਰਿਵਾਰ ਹੈ, ਜਾਣੇ ਵੱਡਾ ਹੈ, 16 ਪਸ਼ੂ ਸਾਡੇ ਮਰ ਗਏ ਜੀ, ਸਾਡੇ ਪਰਿਵਾਰ ਦੇ ਇਕੱਲੇ ਦੇ।
ਸਿੰਘ ਇੱਥੇ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਸਾਡੇ ਅਸੀਂ ਤਾਂ ਹੈਲਥ ਸਿਸਟਮ ਹੀ ਵਧੀਆ ਕਰਤਾ, ਸਿਹਤ ਸਹੂਲਤਾਂ।
ਜਾ ਕੇ ਸਾਡੇ ਵੇਖੋ, ਅਸੀਂ ਪਟਾਏ ਉੱਥੇ ਟੋਏ ਮਸ਼ੀਨ ਨਾਲ ਆਪ ਜਾ ਕੇ 100-100 ਰੁਪਈਆ ਇਕੱਠਾ ਕਰਕੇ। ਕਿਹੜਾ ਇੱਥੇ ਉਹ ਆਇਆ ਜਿਹੜਾ ਹੁਣ ਦਾ ਗੱਲ ਮਕਾ ਇੱਥੋਂ ਦੇ ਮੁੱਖ ਮੰਤਰੀ ਹੈ ਜਾਂ ਇੱਥੇ ਆਮ ਪਾਰਟੀ ਦੇ ਜਾਂ ਐਮਐਲਏ ਹੈ? ਕੋਈ ਨਹੀਂ ਆਇਆ ਇੱਥੇ। ਆਪ 100-100 ਰੁਪਈਆ ਕੱਢ ਕੇ ਜੇਬ ਦੇ ਵਿੱਚੋਂ 36-3600 ਰੁਪਈਆ ਦੋ ਵਾਰੀ ਦਿੱਤਾ ਹੈ।
ਪਹਿਲਾਂ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਲਈ ਉਦੋਂ ਫੰਡ ਦਿੱਤੇ, ਹੁਣ ਡਾਕਟਰਾਂ ਨੂੰ ਪੈਸੇ
ਅਸੀਂ ਤਾਂ ਜੀ ਕੋਈ ਵੋਟ ਪਾਈ ਨਹੀਂ ਉਹਨੇ ਐਵੇਂ ਆਖਦ ਕੇ ਨਾ ਜੀ ਨਾ, ਐਵੇਂ ਆਪਾਂ ਆਖਦ ਕੇ ਕੋਈ ਵੋਟ ਨਹੀਂ ਪਾਈ ਉਹਨੂੰ ਸੀ ਨਾ। ਉਹਦਾ ਠੀਕ ਲੋਕਾਂ ਨੇ ਵੋਟ ਪਾਈ, ਜਿੱਤ ਗਿਆ ਉਹ।
ਜੀ।
ਹਾਂ ਹਾਂ।
ਹਵਾ ਵਗ ਸਕਦੀ ਹੈ ਪਹਿਲਾਂ ਵਾਲੀ ਹੁਣ ਦੁਬਾਰਾ?
ਇਹ ਹੁਣ ਇਹਦਾ ਜੀ ਲੋਕ ਦੱਸਣਗੇ।
ਜੀ, ਕਿਵੇਂ ਲੱਗਦਾ, ਹਵਾ ਵਗ ਸਕਦੀ ਹੈ ਜੀ?
ਵਗ ਸਕਦੀ ਹੈ, ਵਗ ਸਕਦੀ ਹੈ, ਵਗ ਸਕਦੀ ਹੈ, ਬਿਲਕੁਲ ਵਗ ਸਕਦੀ ਹੈ।
ਜੀ, ਕਿਵੇਂ ਲੱਗਦਾ, ਕੌਣ ਜਿੱਤ ਸਕਦਾ ਵੋਟਾਂ ਦੇ ਵਿੱਚ?
ਲੱਖਾ ਸਿੰਘ ਦੀ ਜੀ।
ਲੱਖਾ ਸਿੰਘ ਜਿੱਤੂਗਾ, ਠੀਕ ਹੈ ਜੀ।